ਪਿਆਰੇ ਵਿਦਿਆਰਥੀਓ, ਸਤਿ ਸ੍ਰੀ ਅਕਾਲ। ਜਿਸ ਤਰ੍ਹਾਂ L2 ਦੀਆਂ vacancy ਆਈ ਹੋਈ ਹੈ ਅਤੇ ਉਸ ਦੇ ਵਿੱਚ ਪੰਜਾਬੀ ਵਿਸ਼ੇ ਦੀ ਭਰਤੀ ਨਹੀਂ ਗਈ, ਜਿਸ ਨੂੰ ਲੈ ਕੇ ਵਿਦਿਆਰਥੀਆਂ ਦੇ ਵਿੱਚ ਕਾਫੀ ਨਿਰਾਸ਼ਾ ਹੈ ਅਤੇ ਵਿਦਿਆਰਥੀ ਇਸ ਦੁਚਿੱਤੀ ਦੇ ਵਿੱਚ ਵੀ ਹੈ ਕਿ ਇਸ ਸਮੇਂ ਦੇ ਵਿੱਚ ਕੀ ਉਹ ਪੜ੍ਹਾਈ ਛੱਡ ਕੇ ਘਰ ਬੈਠ ਜਾਵੇ ਜਾਂ ਉਹ ਕੋਈ ਹੋਰ ਵਿਸ਼ੇ ਦੀ ਤਿਆਰੀ ਕਰੇ। ਤਾਂ ਇਸੇ ਹੀ ਦੁਵਿਧਾ ਨੂੰ ਦੂਰ ਕਰਨ ਵਾਸਤੇ ਆਪਾਂ ਇੱਕ ਕੱਲ੍ਹ ਲਾਈਵ ਸੈਸ਼ਨ ਲੈ ਕੇ ਆ ਰਹੇ ਹਾਂ ਆਫਲਾਈਨ। ਸਮਾਂ ਰਹੇਗਾ ਦੁਪਹਿਰ 2 ਵਜੇ, ਕਿ ਬੱਚਾ ਇਸ 7 ਤੋਂ 8 ਮਹੀਨੇ ਦੇ ਵਿੱਚ ਸੈਲਫ ਸਟੱਡੀ ਕਰਕੇ ਕਿ ਖੁਦ ਉਹ ਘਰੇ ਬੈਠ ਕੇ ਕਿਸ ਤਰੀਕੇ ਦੇ ਨਾਲ ਤਿਆਰੀ ਕਰ ਸਕਦਾ ਹੈ, ਕਿਹੜੀਆਂ-ਕਿਹੜੀਆਂ ਕਿਤਾਬਾਂ ਪੜ੍ਹ ਸਕਦਾ ਹੈ, ਕਿੱਥੋਂ ਨੋਟਸ ਲੈਣੇ ਹੈ, ਕਿਸ ਟੌਪਿਕ ਨੂੰ ਪਹਿਲਾਂ ਕਰਨਾ ਹੈ, ਤਾਂ ਜੋ ਅਸੀਂ ਆਪਦੇ ਘਰੇ ਬੈਠ ਕੇ ਬੜੇ ਇਮਤਿਹਾਨ ਦੇ ਨਾਲ ਸੈਕੰਡ ਗੇੜ ਪੰਜਾਬੀ ਦੀ ਅਤੇ ਫਸਟ ਗੇੜ ਪੰਜਾਬੀ ਦੀ, ਪਹਿਲਾ ਪੇਪਰ GK ਦਾ ਅਤੇ ਸੈਕੰਡ ਪੇਪਰ ਸਬਜੈਕਟ ਦਾ, ਦੋਵਾਂ ਨੂੰ ਅਸੀਂ ਕਿਵੇਂ ਬਰੋਬਰ ਲੈ ਕੇ ਚੱਲਣਾ ਹੈ, ਬੈਲੈਂਸ ਬਣਾ ਕੇ ਚੱਲਣਾ ਹੈ। ਕਿਉਂਕਿ ਪਿਛਲੀ ਵਾਰ ਜੋ ਪੇਪਰ ਹੋਇਆ ਸਾਡਾ ਪੰਜਾਬੀ ਦਾ ਵਧੀਆ ਗਿਆ, ਲੇਕਿਨ GK ਦੇ ਵਿੱਚ ਕਾਫੀ ਬੱਚਿਆਂ ਦੇ ਲਾਸ ਰਿਹਾ ਹੈ, ਤਾਂ ਉਦੋਂ ਵੀ ਬੱਚੇ ਦੇ ਹੱਥ ਨਿਰਾਸ਼ਾ ਲੱਗੀ ਹੈ। ਤਾਂ ਉਸ ਪੇਪਰ ਨੂੰ ਵੀ ਆਪਾਂ ਕਿਵੇਂ ਸੈਲਫ ਵੀ ਮਜ਼ਬੂਤ ਕਰ ਸਕਦੇ ਹਾਂ, ਇਸੇ ਚੀਜ਼ ਨੂੰ ਹੀ ਲੈ ਕੇ ਕੱਲ੍ਹ ਆਪਾਂ 2 ਵਜੇ ਇੱਕ ਆਫਲਾਈਨ ਸੈਸ਼ਨ ਰੱਖ ਰਹੇ ਹਾਂ ਗੰਗਾਨਗਰ ਵਿਖੇ, ਜਿਸ ਦਾ ਸਥਾਨ ਤੁਹਾਨੂੰ Punjabi Sikhiya Stambh Telegram channel ਤੇ ਦੇਰ ਰਾਤ ਤੱਕ ਦੱਸ ਦਿੱਤਾ ਜਾਵੇਗਾ। ਅਗਰ ਕਿਸੇ ਨੇ ਉਸ ਟੈਲੀਗ੍ਰਾਮ ਚੈਨਲ ਨੂੰ ਜੁਆਇਨ ਨਹੀਂ ਕੀਤਾ ਤਾਂ Punjabi Sikhiya Stambh YouTube channel ਅਤੇ ਟੈਲੀਗ੍ਰਾਮ ਚੈਨਲ ਨੂੰ ਜੁਆਇਨ ਕਰੇ, ਤਾਂ ਜੋ ਤੁਹਾਨੂੰ ਭਵਿੱਖ ਦੀਆਂ ਸਾਰੀਆਂ ਜਾਣਕਾਰੀਆਂ ਮਿਲਦੀਆਂ ਰਹਿਣ। ਤਾਂ ਜੋ ਵੀ ਵਿਦਿਆਰਥੀ ਅਸਮੰਜਸ ਦੇ ਵਿੱਚ ਹੈ, ਕੱਲ੍ਹ ਉਹ 2 ਵਜੇ ਜ਼ਰੂਰ ਪਹੁੰਚੇ। ਧੰਨਵਾਦ।